ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸੱਜਣੋ, ਬਹੁਤ ਅ, ਫੋਨ ਆ ਰਹੇ ਨੇ ਕਿ ਵਧਾਈਆਂ, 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 ਹਾਈ ਕੋਰਟ ਨੇ ਰੋਕ ਲਾ ਦਿੱਤੀ। ਠੀਕ ਹੈ, ਤੁਹਾਡੇ ਸਾਰਿਆਂ ਦੀਆਂ ਵਧਾਈਆਂ ਸਿਰ ਮੱਥੇ, ਪਰ ਮੈਂ ਵਧਾਈਆਂ ਉਦੋਂ ਮੰਨੂਗਾ ਜਿੱਦਣ ਸੱਜਣੋ ਆਪਾਂ ਇਹ ਜੰਗ ਨੂੰ ਪੂਰੇ ਤਰੀਕੇ ਨਾਲ, ਪੂਰਨ ਤਰੀਕੇ ਨਾਲ ਆਪਾਂ ਨੂੰ ਜਿੱਤ ਪਾ ਲਈ। ਨੋ ਡਾਊਟ ਕਿ ਅੱਜ ਇੱਕ ਠੰਡੀ ਹਵਾ ਦਾ ਬੁੱਲਾ ਜ਼ਰੂਰ ਆਇਆ ਆਪਾਂ ਨੂੰ, ਜਿਹੜੀ ਆਪਾਂ ਆਪਣੀ ਹੋਂਦ ਦੀ ਲੜਾਈ ਲੜ ਰਹੇ ਸੀਗੇ। ਤੁਸੀਂ ਸਾਰਿਆਂ ਨੇ ਮੀਡੀਆ ਰਿਪੋਰਟਾਂ ਦੇਖੀਆਂ। ਮੀਡੀਆ ਰਿਪੋਰਟਾਂ ਦੇ ਵਿੱਚ ਹਰ ਮੀਡੀਆ ਜਿਹੜਾ ਹੈਗਾ ਉਹ ਇੱਕ ਸ਼ਬਦ ਕਹਿ ਰਿਹਾ, ਸ਼ਾਇਦ ਤੁਸੀਂ ਉਸ ਸ਼ਬਦ ਤੇ ਉਸ ਸ਼ਬਦ ਨੂੰ ਸਮਝਿਆ ਹੋਊਗਾ। ਮੀਡੀਆ ਕੀ ਕਹਿ ਰਿਹਾ? ਹਾਈ ਕੋਰਟ ਦੀ ਰਿਪੋਰਟ ਕੀ ਆਈ ਹੈ? ਹਾਈ ਕੋਰਟ ਦੀ ਜੱਜਮੈਂਟ ਅੱਜ ਕੀ ਆਈ ਆ? ਮੀਡੀਆ ਕਹਿ ਰਿਹਾ ਕਿ ਹਾਈ ਕੋਰਟ ਨੇ ਫਿਲਹਾਲ landpooling ਤੇ ਰੋਕ ਲਾ ਦਿੱਤੀ ਹੈ। ਦੋਸਤੋ, ਫਿਲਹਾਲ ਰੋਕ ਲੱਗੀ ਹੈ, ਪੱਕੇ ਤੌਰ ਤੇ ਇਹ ਤੇ ਰੋਕ ਜਾਂ ਰੱਦ ਜਾਂ ਵਾਪਸ ਨਹੀਂ ਕੀਤੀ ਗਈ। ਸਾਨੂੰ ਹਜੇ ਆਪਣੀ ਜਿਹੜੀ ਜੰਗ ਆ ਉਹ ਜਾਰੀ ਰੱਖਣੀ ਪਊਗੀ। ਨੋ ਡਾਊਟ ਅੱਜ ਸਾਨੂੰ ਹਵਾ ਦਾ ਬੁੱਲਾ ਇੱਕ ਠੰਡਾ ਆਇਆ, ਸਾਡੇ ਹੌਸਲਿਆਂ ਨੂੰ ਬਲ ਮਿਲਿਆ ਕਿ ਜਿਹੜਾ ਅਸੀਂ ਸਾਰੇ ਸਾਰੇ ਮੈਦਾਨ 'ਚ ਉਤਰੇ ਹੋਏ ਆ, ਜਿੱਥੇ ਅੱਜ ਯੋਧਾਂ ਦੇ ਵਿੱਚ ਯੋਧਾਂ ਦੇ ਵਿੱਚ ਲੋਕਾਂ ਨੇ ਇੱਕ ਸੁਰ ਹੋ ਕੇ ਬਾਹਾਂ ਚੱਕ ਕੇ ਸਰਕਾਰ ਨੂੰ ਦੱਸਿਆ ਕਿ ਭਾਈ ਇਹ ਪਾਲਿਸੀ ਤੁਸੀਂ ਨਾ ਲੈ ਕੇ ਆਵੋ, ਇਹ ਤੁਹਾਨੂੰ ਤਬਾਹ ਕਰ ਦੂਗੀ। ਉਵੇਂ ਹੀ ਉਸੇ ਤਰੀਕੇ ਨਾਲ ਜੇ ਇਹ ਸਰਕਾਰ ਦਾ ਇੱਕ ਵਰਕਿੰਗ ਸਟਾਈਲ ਆ, ਇਹ ਸਰਕਾਰ ਇੱਕ ਟੇਸਟ ਆ ਸਰਕਾਰ ਦਾ, ਉਹ ਟੇਸਟ ਕੀ ਹੈ, ਉਹ ਵਰਕਿੰਗ ਸਟਾਈਲ ਕੀ ਹੈ? ਆਡੀਟੋਰੀਅਮ ਕਲਚਰ। ਇਹ ਸਰਕਾਰ ਇੱਕ ਸਕ੍ਰਿਪਟਡ ਸਰਕਾਰ ਆ, ਤਾਂ ਉਸੇ ਸਕ੍ਰਿਪਟ ਨੂੰ ਉਸੇ ਅੰਦਾਜ਼ 'ਚ, ਉਸੇ ਇਹਨਾਂ ਦੇ ਟੇਸਟ ਅਕੋਰਡਿੰਗਲੀ ਅਸੀਂ ਕੱਲ ਜਿਹੜਾ ਫੰਕਸ਼ਨ ਰੱਖਿਆ ਹੋਇਆ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ balwindersingh lokadhikarlehar ਤੇ ਉਹਨਾਂ ਦੇ ਨਾਲ ਵੱਖ-ਵੱਖ ਜਿਹੜੇ ਹੋਰ ਸਾਡੇ ਸਰਪੰਚ ਨੇ, ਉਹਨਾਂ ਦੇ ਨਾਲ ਨਾਲ ਕਈ ਕਿਸਾਨ ਜਥੇਬੰਦੀਆਂ, ਉਹਨਾਂ ਦੇ ਨਾਲ ਇਸ ਜਿਹੜਾ ਸਾਡਾ ਸੰਘਰਸ਼ ਆ ਕੱਲ ਦਾ ਰੱਖਿਆ ਆ ਸ਼ਹਿਨਸ਼ਾਹ ਪੈਲੇਸ। ਕੱਲ ਸਵੇਰੇ ਸ਼ਹਿਨਸ਼ਾਹ ਪੈਲੇਸ ਦੇ ਵਿੱਚ ਆਪਾਂ ਸਾਰੇ ਸੱਜਣਾਂ ਨੇ ਪਹੁੰਚਣਾ। ਅੱਠ ਤਰੀਕ, ਅੱਠ ਅਗਸਤ ਸਵੇਰੇ ਦਸ ਵਜੇ ਉੱਥੇ ਪ੍ਰੋਗਰਾਮ ਸਟਾਰਟ ਹੋ ਜਾਣਾ। ਉਹ ਕੱਲ ਨੂੰ ਉਹ ਕੀ ਟੇਸਟ ਕੀ ਹੈ, ਜਿੱਥੇ ਮੁੱਖ ਮੰਤਰੀ ਸਾਹਿਬ ਕੁਰਸੀਆਂ ਲਾਉਂਦੇ ਨੇ, ਕੁਰਸੀਆਂ ਲਾ ਕੇ ਵੱਖ-ਵੱਖ ਪਾਰਟੀਆਂ ਨੂੰ ਚੈਲੰਜ ਕਰਦੇ ਨੇ, ਆਓ ਮੇਰੇ ਨਾਲ ਡਿਬੇਟ ਕਰੋ। ਕੱਲ ਮੁੱਖ ਮੰਤਰੀ ਸਾਹਿਬ ਤੁਹਾਨੂੰ ਜਿਨ੍ਹਾਂ ਨੇ ਕੁਰਸੀ ਦਿੱਤੀ ਆ, ਉਹ ਸੱਜਣਾ ਨੇ ਤੁਹਾਡੀ ਉਡੀਕ ਵਿੱਚ ਕੁਰਸੀ ਲਾ ਰਹੇ ਨੇ। ਜਿੱਥੇ ਮੇਰੇ ਵਰਗੇ ਨੌਜਵਾਨ ਨੇ ਤੁਹਾਨੂੰ ਕਿਹਾ ਸੀਗਾ ਜੀ ਸਾਨੂੰ ਆ ਕੇ ਸਮਝਾ ਦਿਓ, ਅਸੀਂ ਤੁਹਾਨੂੰ ਤੁਹਾਡੇ ਸਮਝਾਉਣ ਤੋਂ ਬਾਅਦ ਸਾਡੇ ਜਿਹੜੇ ਡਾਊਟਸ ਨੇ ਉਹ ਕਲੀਅਰ ਕਰ ਦਿਓ, ਤੁਹਾਡੇ ਸਮਝਾਉਣ ਤੋਂ ਬਾਅਦ ਅਸੀਂ ਤੁਹਾਨੂੰ ਆਪਦਾ ਕੰਸੈਂਟ ਸਾਰੇ ਲੋਕ ਦੇ ਦਾਂਗੇ ਜੇਕਰ ਪਾਲਿਸੀ ਸਾਡੇ ਲਈ ਚੰਗੀ ਹੈ। ਪਰ ਸੌ ਗੰਢੇ ਖਾ ਕੇ ਤੁਸੀਂ ਮੰਨਣਾ, ਸੌ ਗੰਢੇ ਖਾ ਕੇ, ਕਿਉਂਕਿ ਅੱਜ ਹਾਈ ਕੋਰਟ ਨੇ ਵੀ ਕਿਹਾ, ਹਾਈ ਕੋਰਟ ਨੇ ਤਿੰਨ ਗੱਲਾਂ ਤੇ ਜ਼ੋਰ ਦਿੱਤਾ, ਜਿਹੜੀਆਂ ਗੱਲਾਂ ਤੇ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ। ਕੀ ਤੁਸੀਂ ਕੋਈ ਸੋਸ਼ਲ ਅਸੈਸਮੈਂਟ ਕਰਵਾਈ ਕਿ ਇਹਦਾ ਸੋਸ਼ਲ ਇੰਪੈਕਟ ਕੀ ਪੈਣਾ? ਕੀ ਤੁਸੀਂ ਐਨਵਾਇਰਮੈਂਟਲ ਕੋਈ ਸਟੱਡੀ ਕਰਵਾਈ ਕਿ ਐਡੇ ਵੱਡੇ ਪੱਧਰ ਤੇ ਜ਼ਮੀਨਾਂ ਨੂੰ ਉਜਾੜ ਕੇ ਐਨਵਾਇਰਮੈਂਟ ਤੇ ਕੀ ਅਸਰ ਪੈਣਾ? ਕੀ ਤੁਸੀਂ ਕੀ ਤੁਸੀਂ ਲੋਕਾਂ ਦੇ ਰੀਹੈਬਿਲਿਟੇਸ਼ਨ, ਮੁੜ ਵਸੇਵੇਂ ਦੀ ਕੋਈ ਸਟੱਡੀ ਕੀਤੀ? ਐਡੇ ਵੱਡੇ ਪੱਧਰ ਤੇ ਤੁਸੀਂ ਲੋਕਾਂ ਨੂੰ ਉਜਾੜ ਕੇ, ਲੋਕਾਂ ਨੂੰ ਘਰਾਂ ਤੋਂ ਬੇਘਰ ਕਰਕੇ, ਲੋਕਾਂ ਨੂੰ ਅਨਇੰਪਲੋਇਮੈਂਟ, ਕਿਸਾਨੀ ਅਨਇੰਪਲੋਇਮੈਂਟ ਅਨਇੰਪਲੋਇਮੈਂਟ ਕਰਕੇ ਤੁਸੀਂ ਕੀ ਕਰੋਗੇ? ਇਹ ਤਿੰਨ ਚੀਜ਼ਾਂ ਤੇ ਹਾਈ ਕੋਰਟ ਨੇ ਜ਼ੋਰ ਦਿੱਤਾ। ਹਾਈ ਕੋਰਟ ਨੇ ਕਿਹਾ ਕਿ ਕੀ ਤੁਸੀਂ ਇਹਦੇ ਵਿੱਚ ਪ੍ਰਾਈਵੇਟ ਬਿਲਡਰ ਲੈ ਕੇ ਆਉਂਗੇ? ਸਰਕਾਰ ਕਹਿੰਦੀ ਨਹੀਂ ਜੀ, ਅਸੀਂ ਗਮਾਡਾ, ਗਲਾਡਾ, ਪੂਡਾ, ਅਸੀਂ ਇਹਨੂੰ ਡਿਵੈਲਪ ਕਰਾਂਗੇ। ਮਹਾਰਾਜ ਮਹਾਰਾਜ ਤੁਸੀਂ ਕਿੱਥੋਂ ਡਿਵੈਲਪ ਕਰੋਗੇ? ਸਰਕਾਰ, ਹਾਈ ਕੋਰਟ ਨੇ ਕਿਹਾ ਕਿ ਤੁਸੀਂ ਕਿਵੇਂ, ਤੁਸੀਂ ਇਹ ਕਰ ਹੀ ਨਹੀਂ ਸਕਦੇ, ਤੁਸੀਂ ਕਲੋਨਾਈਜ਼ਰ ਨਹੀਂ, ਤੁਸੀਂ ਰੀਅਲ ਸਟੇਟ ਵਾਲੇ ਬੰਦੇ ਨਹੀਂ, ਤੁਸੀਂ ਸਰਕਾਰੋਂ ਡਿਵੈਲਪ ਕਰਨਾ, ਲੋਕਾਂ ਲੋਕ ਹਿੱਤ ਜਿਹੜੀਆਂ ਪਾਲਿਸੀਆਂ ਨੇ ਉਹਨੂੰ ਡਿਵੈਲਪ ਕਰਨਾ ਕਰੋ, ਨਾ ਕਿ ਤੁਸੀਂ ਰੀਅਲ ਸਟੇਟ ਵਾਲੇ ਸੈਗਮੈਂਟ 'ਤੇ ਡਿਵੈਲਪ ਕਰੋ। ਕਰ ਲੈਣਗੇ ਸੱਜਣ ਜਿਹੜੇ ਤੁਹਾਨੂੰ ਢਾਈ ਢਾਈ ਸੌ ਕਿੱਲਾ landpooling ਦੇ ਵਿੱਚ ਜ਼ਮੀਨਾਂ ਦੇ ਗਏ, ਉਹ ਬਥੇਰਾ ਕਰ ਲੈਣਗੇ, ਉਹ ਕਰੋੜਾਂ ਅਰਬਾਂ ਖਰਬਾਂ ਕਮਾ ਲੈਣਗੇ, ਪਰ ਪਰ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਕਾਲੇ ਦੌਰ ਦੇ ਵਿੱਚ ਨਾ ਪੰਜਾਬ ਨੂੰ ਧੱਕੋ। ਸੋ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਰਕਾਰ ਜੀ, ਹਜੇ ਵੀ ਜਿਹੜਾ ਚਾਰ ਹਫ਼ਤਿਆਂ ਦਾ ਸਮਾਂ ਪਿਆ, ਮੈਂ ਸੱਜਣੋਂ ਦੱਸਣਾ ਚਾਹੁੰਦਾ ਵੀ ਸਰਕਾਰ ਨੇ ਫਿਲਹਾਲ ਰੋਕ ਲਾਈ ਹੈ, ਜਿਹਦੇ ਵਿੱਚ ਚਾਰ ਹਫ਼ਤਿਆਂ ਬਾਅਦ ਫੇਰ ਸੁਣਵਾਈ ਆਉਣੀ ਆ। ਮੈਂ ਵਧਾਈ ਦਿੰਨਾ ਮੈਂ ਵਧਾਈ ਦਿੰਨਾ ਪਿੰਡ ਬਾਲਿਓ ਨੂੰ, ਪਿੰਡ ਬਾਲਿਓ ਦੇ ਸਰਪੰਚ ਮੇਰੇ ਵੀਰ ਮਨੀ ਨੂੰ ਤੇ ਸਾਡੇ ਬਾਗੜੀਆਂ ਸਾਹਿਬ ਜਿਹੜੇ ਵਕੀਲ ਸਾਹਿਬ ਨੇ ਉਹਨਾਂ ਨੂੰ, ਜਿਨ੍ਹਾਂ ਨੇ ਜਿੱਥੇ ਭਾਗਪੁਰ ਦੀ ਗ੍ਰਾਮ ਸਭਾ ਨੇ ਪਹਿਲ ਕਰਕੇ, ਇਹ ਮਤੇ ਵਾਲੀ ਪਹਿਲ ਕਰਕੇ ਇਹਦੇ ਵਿਰੁੱਧ ਆਵਾਜ਼ ਚੱਕੀ ਸੀ, ਉਵੇਂ ਬਾਲਿਓ ਉਹਦੇ ਸੰਗਤ ਨੇ ਵਕੀਲ ਸਾਹਿਬ ਦੀ ਮਦਦ ਦੇ ਨਾਲ ਹਾਈ ਕੋਰਟ ਜਾ ਕੇ ਇਹਨਾਂ ਦਾ ਜਲੂਸ ਕੱਢਿਆ। ਪਰ ਸੱਜਣੋ, ਇਹ ਫਿਲਹਾਲ ਰੋਕ ਆ, ਸਾਨੂੰ ਜਾਰੀ ਸਾਨੂੰ ਜੰਗ ਹਜੇ ਜਾਰੀ ਰੱਖਣੀ ਪਊਗੀ, ਪਰ ਅਸੀਂ ਜਿੱਤਾਂਗੇ ਜ਼ਰੂਰ, ਅਸੀਂ ਜਿੱਤਾਂਗੇ ਜ਼ਰੂਰ। ਮੈਂ ਆਪ ਨੂੰ ਬੇਨਤੀ ਕਰਦਾ ਕਿ ਮੈਂ ਤਾਂ ਜਾ ਰਿਹਾ ਹੁੰਮ ਹੁਮਾ ਕੇ ਆਪਣੇ ਸੱਜਣਾਂ ਨਾਲ, landpooling ਤੋਂ ਪੀੜਤਾਂ ਦੇ ਨਾਲ, ਲੈਂਡ ਪੰਜਾਬ ਹਿੱਤ ਦੇ ਪੰਜਾਬ ਦਰਦੀਆਂ ਦੇ ਨਾਲ ਸਵੇਰੇ ਨੌ ਵਜੇ ਭਾਗਪੁਰ ਤੋਂ ਅਸੀਂ ਰਵਾਨਾ ਹੋਵਾਂਗੇ। ਜਿਹੜੇ ਜਿਹੜੇ ਸੱਜਣ ਮੇਰੇ ਨਾਲ ਜਾਣਾ ਚਾਹੁੰਦੇ ਨੇ, ਸਾਡੇ ਨਾਲ ਜਥੇ ਰੂਪ ਜਾਣਾ ਚਾਹੁੰਦੇ ਨੇ, ਨੌ ਵਜੇ ਪਿੰਡ ਭਾਗਪੁਰ ਪਹੁੰਚੋ। ਜਿਹੜੇ ਸੱਜਣ ਲੁਧਿਆਣੇ ਨੇ, ਕਿਤੇ ਹੋਰ ਨੇ, ਤੁਸੀਂ ਸਹੀ ਦਸ ਵਜੇ ਸਹੀ ਦਸ ਵਜੇ ਸ਼ਹਿਨਸ਼ਾਹ ਪੈਲੇਸ ਪਹੁੰਚੋ। ਉੱਥੇ ਆਪਾਂ ਕੁਰਸੀਆਂ ਲਾ ਕੇ ਸਰਕਾਰ ਦਾ ਇੰਤਜ਼ਾਰ ਕਰਾਂਗੇ, ਸਾਡੀ ਸਰਕਾਰ ਦਾ ਇੰਤਜ਼ਾਰ ਕਰਾਂਗੇ। ਸਰਕਾਰ ਜੀ ਆਓ, ਸਾਨੂੰ ਸਮਝਾਓ ਕਿ landpooling ਸਾਡੇ ਹਿੱਤ ਵਿੱਚ ਹੈ ਜਾਂ ਅਸੀਂ ਜੋ ਅਸੀਂ ਵਿਰੋਧ ਵਿੱਚ ਸਾਡੇ ਸ਼ੰਕਾ ਨੇ ਉਹਦੇ ਤੇ ਆ ਕੇ ਸਾਨੂੰ ਚਾਨਣਾ ਪਾਵੋ। ਅੱਜ ਜੋਧਾ ਪਿੰਡ ਤਾਂ ਤੁਹਾਨੂੰ ਪਤਾ ਲੱਗ ਗਿਆ ਵੀ ਲੋਕਾਂ ਦੀ ਆਵਾਜ਼ ਕੀ ਹੈ। ਉਹ ਇੱਕ ਰੈਲੀ ਸੀ, ਉਹਦੇ ਵਿੱਚ ਵੀ ਬਹੁਤ ਸੋਹਣੀਆਂ ਗੱਲਾਂ ਤਕਰੀਰਾਂ ਹੋਈਆਂ। ਉਵੇਂ ਉਹਦਾ ਅਗਲਾ ਪਾਰਟ ਜੋ ਤੁਹਾਡਾ ਟੇਸਟ ਹੈ, ਆਡੀਟੋਰੀਅਮ ਟੇਸਟ ਹੈ, ਤੁਹਾਡਾ ਕੁਰਸੀ ਕਲਚਰ ਹੈ, ਤੁਹਾਡਾ ਦੂਜਿਆਂ ਨੂੰ ਬੇਇੱਜ਼ਤੀ ਕਰਨ ਦਾ ਕਲਚਰ ਆ, ਉਹਦੇ ਵਿੱਚ ਤੁਹਾਨੂੰ ਤੁਹਾਡੇ ਤੋਂ ਸਮਝਾਂਗੇ ਤੇ ਆਪ ਦੀਆਂ ਗੱਲਾਂ ਤੁਹਾਨੂੰ ਸਮਝਾਵਾਂਗੇ। ਸੋ ਸੱਜਣੋ, ਉਡੀਕ ਵਿੱਚ ਬਲਵਿੰਦਰ ਭਾਜੀ ਦੇ ਨਾਲ ਲੋਕ ਅਧਿਕਾਰ ਸਮੂਹ ਕਿਸਾਨ ਜਥੇਬੰਦੀਆਂ, ਸਮੂਹ ਪੰਜਾਬ ਹਿੱਤੀ ਜਿਹੜੇ ਸੱਜਣ ਨੇ, ਸਰਕਾਰ ਦੀ ਉਡੀਕ ਕਰਨਗੇ ਤੇ ਜਿਹੜੇ ਆਰਗੇਨਾਈਜ਼ਰ ਨੇ ਉਹ ਤੁਹਾਡੀ ਉਡੀਕ ਕਰਨਗੇ ਕਿ ਤੁਸੀਂ ਪਹੁੰਚੋ, ਪਹੁੰਚ ਕੇ ਪਹੁੰਚ ਕੇ ਸਰਕਾਰ ਤੋਂ ਆਪਣੇ ਸਵਾਲਾਂ ਦਾ ਜਵਾਬ ਲਈਏ ਤਾਂ ਕਿ ਜੋ ਇਹ ਦੁਵਿਧਾ ਕ੍ਰੀਏਟ ਹੋਈ ਆ ਉਹ ਚੋਂ ਬਾਹਰ ਨਿਕਲ ਸਕੀਏ ਤੇ ਆਪਣੀ ਜ਼ਮੀਨਾਂ ਦੀ, ਆਪਣੀ ਫਸਲਾਂ ਦੀ, ਆਉਣ ਵਾਲੀ ਨਸਲਾਂ ਦੀ ਰਾਖੀ ਕਰ ਸਕੀਏ। ਸੋ ਕੱਲ੍ਹ ਨੂੰ ਭਾਗਪੁਰ ਤੋਂ ਅਸੀਂ ਵੱਡੇ ਜਥੇ ਰੂਪ 'ਚ ਜਾ ਰਹੇ ਹਾਂ ਸਹੀ ਨੌ ਵਜੇ। ਜਿਹੜੇ ਜਿਹੜੇ ਸੱਜਣ ਜਾਣਾ ਚਾਹੁੰਦੇ ਨੇ ਜ਼ਰੂਰ ਨੌ ਵਜੇ ਪਿੰਡ ਪਹੁੰਚ ਜਾਓ। ਸਵਾ ਨੌ, ਸਾਢੇ ਨੌ ਅਸੀਂ ਰਵਾਨਗੀ ਪਾ ਦੇਣੀ ਆ ਤੇ ਉੱਥੇ ਪਹੁੰਚ ਕੇ ਆਪਾਂ ਸਰਕਾਰ ਦੀ ਉਡੀਕ ਕਰਾਂਗੇ ਤਾਂ ਕਿ ਸਰਕਾਰ ਸਾਨੂੰ ਆਪਦਾ ਪੱਖ ਦੱਸ ਕੇ ਇਹਦੇ ਵਿੱਚ ਜਿਹੜੀ ਦੁਵਿਧਾ ਉਹ ਦੂਰ ਕਰ ਸਕੇ। ਤੁਹਾਡੀ ਸਾਰਿਆਂ ਦੀ ਉਡੀਕ ਵਿੱਚ ਬਹੁਤ ਬਹੁਤ ਧੰਨਵਾਦ। ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।